ਤਕੜੀ ਤੇ ਪੂਰਾ ਤੋਲੀਏ। ਓਏ ਕਵੀ ਤੇ ਰਸੋਈਏ ਨੂੰ ਮੰਦਾ ਨਾ ਬੋਲੀਏ, ਓਏ ਫੜ ਲਈਏ ਤੱਕੜੀ ਤੇ ਪੂਰਾ ਤੋਲੀਏ। ਓਏ ਜਿੰਨਾ ਚਿਰ ਵਿਆਹ ਕੇ ਨਾ ਲਿਆਈਏ ਡੋਲੇ ਨੂੰ, ਓਏ ਬਹਿ ਜਾ ਬਹਿ ਜਾ ਕਰ ਛੱਡੀਏ ਵਿਚੋਲੇ ਨੂੰ, ਓਏ ਬਹਿ ਜਾ ਬਹਿ ਜਾ ਕਰ ਛੱਡੀਏ ਵਿਚੋਲੇ ਨੂੰ। ਓਏ ਟਿਕਟੋਂ ਬਗੈਰ ਨਾ ਸਫ਼ਰ ਕਰੀਏ, ਤੇ ਲੋਕੋ ਬਦਨਾਮੀ ਕੋਲੋਂ ਸਦਾ ਡਰੀਏ। ਓਏ ਟਿਕਟੋਂ ਬਗੈਰ ਨਾ ਸਫ਼ਰ ਕਰੀਏ, ਤੇ ਲੋਕੋ ਬਦਨਾਮੀ ਕੋਲੋਂ ਸਦਾ ਡਰੀਏ। ਤੇ ਡੂਮਣੇ ਦੇ ਕੋਲੋਂ ਸਦਾ ਲੰਘੋ ਦੂਰ ਦੀ, ਓਏ ਭੁੱਲ ਕੇ ਨੀ ਲੰਘੀਦਾ ਵੈਰੀ ਦੇ ਮੂਰ ਦੀ, ਓਏ ਭੁੱਲ ਕੇ ਨੀ ਲੰਘੀਦਾ ਵੈਰੀ ਦੇ ਮੂਰ ਦੀ। ਓਏ ਦਾਤਨ ਤੇ ਕੁਰਲੇ ਦਾ ਨਾਗਾ ਪਾਈਏ ਨਾ, ਓਏ ਦਾਤਨ ਤੇ ਕੁਰਲੇ ਦਾ ਨਾਗਾ ਪਾਈਏ ਨਾ, ਤੇ ਜੂਠ ਪੈ ਬਿਮਾਰ ਦੀ ਕਦੇ ਵੀ ਖਾਈਏ ਨਾ। ਓਏ ਬੀਜੀਏ ਨਾ ਪੈਲੀ ਕਦੇ ਬਿਨਾਂ ਰੁੱਤ ਦੇ, ਤੇ ਜੁੱਤੀਆਂ ਨਾ ਮਾਰੀਏ ਜਵਾਨ ਪੁੱਤ ਦੇ, ਓਏ ਜੁੱਤੀਆਂ ਨਾ ਮਾਰੀਏ ਜਵਾਨ ਪੁੱਤ ਦੇ ਓ।